ਹਾਈਟ ਮਾਰਕੀਟ ਵਿੱਚ ਇੱਕ ਦੁਕਾਨ ਤੇ ਚੋਰੀ ਦੀ ਵੱਡੀ ਵਾਰਦਾਤ ਸਾਹਮਣੇ ਆਈ ਚੋਰ ਸ਼ਟਰ ਖੋਲ ਕੇ ਕਰੀਬੀ ਘੰਟੇ ਤੱਕ ਦੁਕਾਨ ਦੇ ਅੰਦਰ ਰਿਹਾ ਤੇ ਨਕਦੀ ਮੋਬਾਈਲ ਫੋਨ ਦੁਕਾਨ ਤੇ ਉੱਤੇ ਲੱਗੀ ਐਲਈਡੀ ਅਤੇ ਜ਼ਮੀਂਦਾਰ ਪਰਾਵਾਂ ਲਈ ਰੱਖੇ ਗਏ ਗਿਫਟ ਸਾਮਾਨ ਨੂੰ ਲੈ ਕੇ ਰਫੂ ਚੱਕਰ ਹੋ ਗਿਆ ਇਸ ਤਾਰੀਖ ਕੱਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੁਕਾਨਦਾਰ ਨੇ ਕੀ ਦੱਸਿਆ ਹੁ ਸੁਣਦੇ ਹਾਂ ਕੁਮਾਰ ਮਹਿਤਾ ਜੀ ਇਹ ਕੀ ਗੱਲਬਾਤ ਹੋਈ ਜਿਹੜਾ ਸਰ ਗੱਲਬਾਤ ਹੈ ਕਿ ਪਰਸੋਂ ਰਾਤ ਨੂੰ 11:30 ਵਜੇ ਤਾਲਾ ਤੋੜਿਆ ਗਿਆ ਹਰੀ ਦੁਕਾਨ ਦਾ ਚੋਰਾਂ ਦੁਆਰਾ ਤੇ ਪੌਣਾ ਘੰਟਾ ਰਹੇ ਨੇ ਪਰ ਇਹ ਇਹ ਨਾ ਰਹਾ ਨਾ ਕੀ ਪੌਣਾ ਘੰਟਾ ਚੋਰ ਅੰਦਰ ਵੜਿਆ ਰਿਹਾ ਸ਼ਟਰ ਵੀ ਖੁੱਲਿਆ ਰਿਹਾ ਕਿਸੇ ਨੇ ਨਹੀਂ ਦੇਖਿਆ ਨਾ ਪੁਲਿਸ ਦਾ ਵਾਲਾ ਕੋਈ ਨੰਗਿਆ ਨਾ ਕੋਈ ਪੀਸੀ ਆ ਰਿਹਾ ਨੰਗਿਆ ਔਰ ਉਹ ਆਪਣਾ ਕੰਮ ਕਰਕੇ ਚਲਾ ਗਿਆ ਆ ਜੀ ਲੈ ਕੇ ਗਿਆ ਜੀ ਸਰ ਉਹ ਅਡੀਕ ਕੈਸ਼ ਲੈ ਗਿਆ ਮੋਬਾਈਲ ਲੈ ਗਿਆ ਐਲਈਡੀ ਲੈ ਗਿਆ ਕੁਝ ਸਮਾਨ ਜੱਡਾਂ ਦਾ ਆਪਾਂ ਜਿਹੜੇ ਗਿਫਟ ਦਿਨੇ ਜੱਡਾਂ ਨੂੰ ਉਹ ਲੈ ਗਿਆ ਕਿਸ ਚੀਜ਼ ਦੀ ਦੁਕਾਨ ਹੈ ਸਾਡੇ ਖੇਤੀਬਾੜੀ ਦਾ ਕੰਮ ਹੈ ਸਾਡੇ ਕੀੜੇ ਮਾਰ ਦਵਾਈਆਂ ਦਾ ਕੰਮ ਹੈ ਤੇ ਖਾਦ ਦਾ ਕੰਮ ਹੈ ਇਕੱਲਾ ਇੱਕ ਨੌਜਵਾਨ ਦਿਖ ਰਿਹਾ ਸੀ ਇਕੱਲਾ ਇੱਕ ਨੌਜਵਾਨ ਸੀਸੀਟੀਵੀ ਦਿਖ ਰਿਹਾ ਜੀ ਸੀਸੀਟੀਵੀ ਫੁਟੇਜ ਅਸੀਂ ਪੁਲਿਸ ਨੂੰ ਪ੍ਰੋਵਾਈਡ ਕਰਾਉਂਦੇ ਨੇ ਹੁਣ ਦੇਖੋ ਪੁਲਿਸ ਕੀ ਕਾਰਵਾਈ ਕਰਦੀ ਹੈ ਕੋਈ ਸੀਸੀਟੀਵੀ ਅਧਾਰ ਤੇ ਤੁਸੀਂ ਕੋਈ ਜਾਨੂ ਜਾਂ ਕੋਈ ਵਾਕਾਬ ਲੱਗ ਰਿਹਾ ਕੋਈ ਦੇਖੋ ਜੀ ਇਹ ਜਿਹੜੀ ਸਬਜ਼ੀ ਮੰਡੀ ਪੁਰਾਣੀ ਸਬਜ਼ੀ ਮੰਡੀ ਹੈ ਹਾਲ ਬਾਜ਼ਾਰ ਦੇ ਬਾਹਰ ਇਹ ਗੈਂਗਸਟਰਾਂ ਦਾ ਤੇ ਚੋਰਾਂ ਦਾ ਅਮਲੀਆਂ ਦਾ ਅੱਡਾ ਬਣ ਚੁੱਕਾ ਹੈ ਪੁਲਿਸ ਜੇ ਇੱਥੇ ਪੱਕਾ ਕੋਈ ਨਾਕਾ ਲਗਾਵੇ ਤਾਂ ਇਹਨਾਂ ਕਾਰਵਾਈਆਂ ਤੇ ਰੋਕ ਪਾਈ ਜਾ ਸਕਦੀ ਹੈ ਸਰ ਕਿੱਦਾਂ ਦੇਖਦੇ ਹੋ ਲੱਗੇ ਹੀ ਪੁਲਿਸ ਚੌਂਕੀ ਵੀ ਹੈ ਥਾਣਾ ਵੀ ਹੈ ਹੋਰ ਸ਼ਹਿਰੀ ਹਾਲ ਗੇਟ ਮੇਨ 12 ਘੰਟੇ 24 ਘੰਟੇ ਉੱਤੇ ਪੁਲਿਸ ਹੁੰਦੀ ਹੈ ਫਿਰ ਵੀ ਉਹਦੇ ਲੱਗੇ ਘਟਨਾ ਜਾਪੜ ਚੱਲ ਰਹੀ ਹੈ ਇਹੀ ਤੇ ਹੈਰਾਨਗੀ ਦੀ ਗੱਲ ਹੈ ਕਿ ਕਿ ਕੋਈ ਮੇਰਾ خیال ਤੋਂ ਕੋਈ ਰਾਤ ਨੂੰ ਪੁਲਿਸ ਕੋਈ ਗਤੀਵਿਧੀ ਨਹੀਂ ਕਰਦੀ। ਉਹ ਤੁਸੀਂ ਕੰਪਲੇਨਟ ਕੀਤੀ ਕੰਪਲੇਨਟ ਕੀਤੀ ਹੈ ਜੀ 112 ਤੇ ਵੀ ਕੀਤੀ ਹੈ ਪੁਲਿਸ ਆਮ ਬਗ ਥਾਣੇ ਐਸਐਚਓ ਸਾਹਿਬ ਨੇ ਵੀ ਦਿੱਤੀ ਹੈ। ਔਰ ਅੱਜ ਤੋਂ ਮਹੀਨਾ ਪਹਿਲਾਂ ਹੀ ਇਤੋਂ ਹੀ ਮੇਰੀ ਐਕਟਿਵਾ ਵੀ ਚੋਰੀ ਹੋਈ ਹੈ। ਅੱਛਾ ਜੀ। ਔਰ ਕਿੰਨਾ ਕ ਟੋਟਲ ਨੁਕਸਾਨ ਹੋਇਆ? ਟੋਟਲ ਜੀ ਜੇ ਐਕਟਿਵਾ ਦਾ ਪਾਈਆ ਤੇ ਫਿਰ 1.5 ਲੱਖ ਰੁਪਏ ਦਾ ਨੁਕਸਾਨ ਹੈ। ਜਿਹੜੀ ਐਕਟੀਵਾ ਚੋਰੀ ਹੋਈ ਉਹਦੀ ਕੋਈ ਸੀਸੀਟੀਵੀ ਹੋਵੇ ਜਾਂ ਉਹਦੇ ਦਾ ਆਧਾਰ ਤੇ ਹੋਵੇ ਵੀ ਉਹੋ ਲੜਕਾ ਉਹ ਪੁਲਿਸ ਨੂੰ ਦਿੱਤੀ ਹੈ ਜੀ ਸਭ ਕੁਝ ਦਿੱਤਾ ਪਰ ਪੁਲਿਸ ਕੋਈ ਕਾਰਵਾਈ ਨਹੀਂ ਆਜ ਇੱਕ ਮਹੀਨੇ ਬਾਅਦ ਸਾਨੂੰ ਐਕਟੀਵਾ ਦੀ ਐਫਆਈਆਰ ਮਿਲੀ ਹੈ। ਇੱਕ ਮਹੀਨੇ ਬਾਅਦ ਫੇਰ ਚੋਰੀ ਹੋਈ। ਮਹੀਨੇ ਬਾਅਦ ਫੇਰ ਚੋਰੀ ਹੋ ਗਈ। ਸਿਰ ਇੱਕ ਕਾਉਂਸਲਰ ਦੇ ਹੋਵੇ ਸਾਡੇ ਕੋਲ ਕਾਉਂਸਲਰ ਵੀ ਹੈ ਕੀ ਸਮਝ ਇਸ ਤਰ੍ਹਾਂ ਦੀ ਗੱਲ ਤਾਂ ਹੋਣੀ ਹੈ ਕਿੰਨੇ ਕੋਈ। ਉਹ ਹੀ ਦੇਈ ਹੈਰਾਨੇ ਹੈ ਜੀ ਆਈ ਕੋਈ ਮੌਤ ਪਰ ਬੰਦੇ ਆ ਔਰ 15000 ਬੰਦੇ ਨੂੰ ਆਈ ਰਿਪਰੈਜ਼ੈਂਟੇਟਿਵ ਕਰਦੇ ਆ ਮੈਂ ਬੀਜੇਪੀ ਦਾ ਕੌਂਸਲਰ ਨੇ ਮੇਰੇ ਬ੍ਰਦਰ ਪਰ ਫਿਰ ਵੀ ਪੁਲਿਸ ਨੂੰ ਬਾਰ ਬਾਰ ਕਹਿਣ ਦੇ ਬਾਵਜੂਦ ਵੀ ਇਹ ਤਾਂ ਨਫਰੀ ਵਧਾਓ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਹੁਣ ਕੀ ਮੰਗ ਕਰਦੇ ਆ ਭਾਈ ਪ੍ਰਸ਼ਾਸਨ ਆਈ ਤਾਂ ਪ੍ਰਸ਼ਾਸਨ ਕੋਈ ਹੀ ਮੰਗ ਕਰਦੇ ਆ ਜੀ ਉਹ ਚੋਰ ਨੂੰ ਫੜਾਇਆ ਜਾਏ ਜਿਹੜਾ ਇਹ ਉਹਨਾਂ ਨੂੰ ਸੀਸੀਟੀਵੀ ਦਿੱਤੇ ਆ ਸਭ ਕੁਝ ਕਲੀਅਰ ਹੈ ਤੇ ਜਿਹੜਾ ਨੁਕਸਾਨ ਹੋਇਆ ਸਾਡੇ ਨੁਕਸਾਨ ਦੀ ਪੂਰਤੀ ਕੀਤੀ ਜਾਵੇ ਹੋਰ ਮੰਗ ਕੀ ਕਰਦੇ ਸਰ ਕੰਮ ਕੀ ਸੀਦਾ ਤੋਂ ਵੱਡਾ ਤਾਂ ਅਗਰ ਉਹ ਸਮਾਂ ਦਿੱਤਾ ਜਾਏ ਨਾ ਤਾਂ ਕਿੰਨਾ ਦਿਨ ਕੰਮ ਆ ਕੰਮ ਆ ਵੇਖੋ ਜੀ ਸਾਡਾ ਕੀੜੀ ਖੇਤੀਬਾੜ ਕੀੜੇ ਮਾਰ ਦਵਾਈਆਂ ਦਾ ਕੰਮ ਹੈ ਔਰ ਇੱਕ ਇੱਕ ਕੇ ਦਾ ਨਾਮ ਜਿੱਤੇ ਕਿਹੜੀ ਜਗ੍ਹਾ ਤੇ ਮੇਰਾ ਨਾਮ ਹੈ ਜੀ yogesh shanda ਮੇਰਾ ਨਾਮ ਹੈ ਜੀ ਕਿਹੜੀ ਜਗ੍ਹਾ ਤੇ ਮੇਰੀ ਇਹਨਾਂ ਦੇ ਨਾਲ ਹੀ ਸ਼ਾਪ ਹੈ ਹੁਣ ਸਾਡੀ ਬਿਲਡਿੰਗ ਬਣ ਰਹੀ ਹੈ ਨਾਲ ਦੇ ਪਾਸੇ ਇੱਥੇ ਇਹ ਨਾਲ ਦੇ ਪਾਸੇ ਹੈ ਹਾਜੀ ਮਾਰਕੀਟ ਤੇ ਅਸੀਂ ਇਹੋ ਹੀ ਕੰਨੇ ਆ ਕਿ ਜਿਹੜਾ ਇੱਥੇ ਅਣਪਛਾਤੇ ਬੰਦੇ ਘੁੰਮਦੇ ਰਹਿੰਦੇ ਆ ਤੁਸੀਂ ਦੇਖੋਗੇ ਆ ਜਿੰਨਾ ਵੀ ਆ ਫਲਾਈਓਵਰ ਦੇ ਥੱਲੇ ਕੁਝ ਅਨਾਂ ਰਾਇਨ ਬਸੇਰੇ ਬਣਾਏ ਆਪਣੇ ਉਹ ਸਮਾਕੀਆਂ ਦੇ ਅੱਡੇ ਹੈ ਗਿਆ ਪੁਲਿਸ ਲੰਘਦੀ ਇੱਥੋਂ ਦੀ ట్రాਫਿਕ ਦੀਆਂ ਗੱਡੀਆਂ ਲੰਘਦੀ ਇੱਥੋਂ ਦੀ ਮਤਲਬ ਜਸਤ ਤੁਸੀਂ ਜਦੋਂ ਰੋਡ ਤੇ ਵੀਡੀਓ ਮਾਰੋਗੇ ਤੇ ਵਿੱਚ ਇਹਨਾਂ ਨੇ ਪਰਦੇ ਲਗਾ ਕੇ ਅੰਦਰ ਐ ਸਮੈਗ ਪਿੰਦੇ ਆ ਨੱਚੇ ਕਰਦੇ ਆ ਕਿਸੇ ਦਾ ਕੋਈ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਐ ਇਸ ਪਾਸੇ ਸਾਡੇ ਵੀ ਤਿੰਨ ਚਾਰ ਵਾਰੀ ਚੋਰੀ ਹੋ ਚੁੱਕੀ ਆ ਇੱਕ ਦੋ ਵਾਰੀ ਬੰਦਾ ਹੀ ਆਪ ਟ੍ਰੇਸ ਕੀਤਾ ਵਾ ਹੁਣ ਸਮੈ ਕੀਆ ਸੀਗਾ ਅੰਦਰੋਂ ਟੱਪ ਕੇ ਸਮਾਨ ਕੱਢ ਕੇ ਲੈ ਗਿਆ ਸਾਡਾ ਉਹਨੂੰ ਵੇਚ ਗਿਆ ਹੁਣ ਇਹੋ ਜਿਹੇ ਬੰਦੇ ਨੂੰ ਤੇ ਪੁਲਿਸ ਹੀ ਕੁਝ ਕਹਿ ਸਕਦੀ ਹੈ ਨਾ ਸਾਡੇ ਕੋਲੋਂ ਕੋਈ ਨਜਾਇਜ਼ ਸਾਟਾ ਵੱਜ ਜਾਵੇ ਉਹ ਬੰਦੇ ਨੂੰ ਉਹ ਵੀ ਸਾਡੇ ਉਸੇ ਮੁਸੀਬਤ ਆ ਉਹ ਪੁਲਿਸ ਉਹਨਾਂ ਲੈ ਜਾਂਦੀ ਹੈ ਸਰਦਾਰ ਕਹਿ ਰਹੀ ਵੀ ਆਪਾਂ ਗੈਂਗਸਟਰਾਂ ਬਾਤੇ ਚੋਰਾਂ ਤੇ ਨੱਥ ਪਾਈ ਜਾ ਰਹੇ ਹੋ। ਉਹ ਸਾਰਾ ਸਾਡੇ ਸਾਡੇ ਇੱਥੇ ਦੇਖੋ ਤੁਸੀਂ ਸਬਜ਼ੀ ਮੰਡੀ ਦੇ ਦੇਖੋ ਕੀ ਹਾਲ ਲਗਾ ਵਾ ਕੋਈ ਧਿਆਨ ਨਹੀਂ ਉਹਨਾਂ ਦਾ ਪੁਲਿਸ ਆਈ ਸਭ ਪਤਾ ਇਹਨਾਂ ਨੂੰ ਉਹ ਫੜ ਕੇ ਲੈ ਜਾਂਦੇ ਉਹਨਾਂ ਨੂੰ ਸ਼ਾਮ ਨੂੰ ਫਿਰ ਛੱਡ ਦਿੰਦੇ ਆ। ਸਾਨੂੰ ਨਹੀਂ ਪਤਾ ਲੱਗਦਾ ਕਿ ਇਹਦਾ ਕੀ ਸਿਸਟਮ ਆ ਕਿਉਂ ਨਹੀਂ ਉਹਨਾਂ ਨੂੰ ਉਹਨਾਂ ਦੇ ਕਾਰਵਾਈ ਹੁੰਦੀ ਕਿਉਂ ਉਹਨਾਂ ਨੂੰ ਅੰਦਰ ਨਹੀਂ ਭੇਜਦੇ। ਸ਼ਰਿਆਮ ਤੁਸੀਂ ਦੇਖੋ ਅੱਜ ਵੀ ਤੁਸੀਂ ਹਸੈਨਪੁਰੇ ਚੌਕ ਤੋਂ ਲੈ ਕੇ ਇਹ ਪੁਲ ਦੇ ਥੱਲੇ ਥੱਲੇ ਐਂਡ ਤੱਕ ਦੇਖੋ ਇਹ ਜਿੰਨੇ ਵੀ ਥੱਲੇ ਬੰਦੇ ਰਹਿੰਦੇ ਆ ਰਾਤ ਨੂੰ ਇਹ ਨਿਕਲਦੇ ਆ ਜਿੱਥੇ ਕਿਤੇ ਕੋਈ ਸਮਾਨ ਲੱਭਦਾ ਵਾ ਔਰ ਇੱਕ ਚੀਜ਼ ਹੋਰ ਸਾਨੂੰ ਨਹੀਂ ਪਤਾ ਲੱਗੀ ਹੈ ਕਿ ਸਵੇਰੇ ਬੰਦਾ ਆਉਂਦਾ 5-6 ਵਜੇ ਤੇ ਲੱਗੇ ਉਹ ਰਿਕਸ਼ਾ ਲੈ ਕੇ ਆਉਂਦਾ ਉਹ ਜਿੰਨੇ ਵੀ ਇਹ ਨਸ਼ੇੜੀਏ ਸਮਾਨ ਇਕੱਠਾ ਕਰਦੇ ਆ ਇਹ ਸਾਰੇ ਉਹਨੂੰ ਦਿੰਦੇ ਆ ਜਿਸ ਕੋਈ ਪਾਈ ਪਾ ਕੇ ਕੋਈ ਪਿੱਤਲ ਦਾ ਪੀਸ ਆ ਕੋਈ ਪਲਾਸਟਿਕ ਦਾ ਪੀਸ ਆ ਲਟਕ ਰੋਗੀ ਇੱਕ ਬੰਦਾ ਫੜਿਆ ਸਾਨੂੰ ਹੁਣ ਇਹੋ ਦੱਸਿਆ ਕੋਈ ਸਵੇਰੇ ਬੰਦਾ ਸਮਾਨ ਲੈ ਜਾਂਦਾ ਨਹੀਂ ਸਭ ਦੇ ਕੋ ਗੈਂਗ ਹੈ ਕੀ ਇਹਨਾਂ ਦੀ ਗੈਂਗ ਨੱਚੂ ਦਾ ਗੈਂਗ ਹੀ ਕੀ ਕੋਈ ਨਾ ਕੋਈ ਜਣਾ ਦੇਖੋ ਆਪਾਂ ਤਾਂ ਤਾਲ ਮਿਲਦੇ ਹੈਗਾ ਹੀ ਇਹਨਾਂ ਦਾ ਇਹ ਥੋੜੀ ਗੱਲ ਲੱਗਿਆ ਕਿ ਇੱਕ ਬੰਦੇ ਨੂੰ ਇੱਕ ਬੰਦਾ ਨੂੰ ਫੋਟੋ ਦਿਖਾਈ ਦੇ ਦੂਜੇ ਬੰਦੇ ਇੱਕਦਮ ਆਉਂ ਵਿੱਟਰ ਜਾਂਦੇ ਆ ਕਿ ਜਦੋਂ ਅਸੀਂ ਤੇ ਅਲੀਗੇਸ਼ਨ ਲਾ ਰਹੇਗੇ ਤੂੰ ਉਹਨੂੰ ਜਾਣਨਾ ਵਾ ਗਦਕੀ ਜਾਨ ਦੇ ਸਾਰੇ ਹੀ ਆ ਕਿ ਮੰਡੀ ਦੇ ਅੰਦਰ ਦੇਖੋ ਕੀ ਹਾਲਾਤ ਹੈ ਗਿਆ ਰਾਤ ਨੂੰ ਤੁਸੀਂ ਅੰਦਰ ਨਹੀਂ ਜਾ ਸਕਦੇ ਰਾਤੀ ਅੰਦਰ ਜਾ ਤਾਂ ਤੁਹਾ ਕੋ ਖੋ ਮਾਰ ਹੋ ਜਾਂਦੀ ਆ ਤੁਸੀਂ ਪੁਲ ਦੇ ਥੱਲੇ ਲੰਘ ਨਹੀਂ ਸਕਦੇ ਜਿਹੜਾ ਸਬਜ਼ੀ ਮੰਡੀ ਦਾ ਰਸਤਾ ਹੈ ਜਿਹੜਾ ਹਾਲਗੇਟ ਨਿਕਲਦਾ ਵਾ ਰਾਤ ਨੂੰ ਤੁਸੀਂ 7-8 ਵਜੇ ਤੋਂ ਬਾਅਦ ਲੰਘ ਨਹੀਂ ਸਕਦੇ ਇਹ ਸਭ ਇੱਕ ਪੋਸਟ ਏਰੀਆ ਹੈਗਾ ਜੀ ਇਸ ਤਰ੍ਹਾਂ ਦੀ ਉਬਾਰ ਤਾਂ ਹੋਣੀ ਹੈ ਕਿੰਨਾ ਕੁ ਪ੍ਰਚਾਰਕ ਸਾਨੂੰ ਨੂੰ ਤਾਂ ਪ੍ਰਸ਼ਾਸਨ ਦਾ ਧਿਆਨ ਹੀ ਕੋਈ ਨਹੀਂ ਗਈ ਐਨੀ ਵਾਰੀ ਕਹਿ ਚੁੱਕੇ ਆ ਐਨੀ ਵਾਰੀ ਕਹਿ ਚੁੱਕੇ ਆ ਜਿਸ ਰੈਣਾ ਦਾ ਨੁਕਸਾਨ ਹੋਇਆ ਸਾਡਾ ਵੀ ਨੁਕਸਾਨ ਹੋਇਆ ਵਾ ਲੇਕਿਨ ਪੁਲਿਸ ਦਾ ਕੋਈ ਧਿਆਨ ਨਹੀਂ ਗਿਆ ਪੁਛੀ ਦੂਰੀ ਦੇ ਵਿੱਚ ਥਾਣਾ ਵੀ ਆ ਏਡ ਵੀ ਨੇ ਤੇ ਪੁਛੀ ਦੂਰੀ ਦੇ ਵਿੱਚ ਪੁਲਿਸ ਦਾ ਨਾਕਾ ਵੀ ਹਮੇਸ਼ਾ ਲੱਗਾ ਹੁੰਦਾ ਤੇ ਕੀ ਸਮਝੀ ਅਸਤਰਾ ਦੀ ਵਾਰਦਾਤ ਉਹਨੂੰ ਕਿੰਨੀ ਕ ਪੁਲਿਸ ਨੇ ਹੁਣ ਇਹ ਤੇ ਦੇਖੋ ਪੁਲਿਸ ਨਹੀਂ ਲੱਗੀ ਇਹਨਾਂ ਚੀਜ਼ਾਂ ਤੇ ਪੁਲਿਸ ਨੇ ਦੇਖੇਗਾ ਨਾ ਹੁਣ ਅਸੀਂ ਅਸੀਂ ਦੇਖੋ ਅਸੀਂ ਤਾਂ ਉਹਨੂੰ ਦੁਕਾਨਾਂ ਬੰਦ ਕਰੇ ਘਰੋਂ ਚਲੇ ਜਾਂਦੇ ਆ ਠੀਕ ਆ ਹੁਣ ਅਸੀਂ ਉਹਦਾ ਹਰ ਜਗ੍ਹਾ ਕੈਮਰਾ ਵੀ ਇੰਨਾ ਕੁਝ ਹੋਣ ਦੇ ਬਾਅਦ ਜੁ ਬੰਦਾ ਨਾ ਫੜ ਜਾਵੇ ਤਾਂ ਫਿਰ ਸਾਡੀ ਥੋੜੀ ਨਾਲ ਲੱਕੀ ਆ। ਇਹ ਥੋੜੀ ਨਾਲ ਲੱਕੀ ਹਰ ਚੀਜ਼ ਅਸੀਂ ਟ੍ਰੇਸ ਕਰਾਂਗੇ ਅਸੀਂ ਜਾ ਕੇ। ਅਜੀ ਸਰ ਅੱਜ ਆਪ ਮੋਕੇ ਦੇ ਪੁੱਤੇ ਕੀਏ। ਲੋਕਾਂ ਦੇ ਰਿਆ ਪਰ ਅਜੇ ਵੈਰੀਫਾਈ ਕਰਕੇ ਫਿਰ ਜੋ ਕਾਰਵਾਈ ਕਰਦੇ। ਆ ਲੋਨ ਦੇ ਅਰਜ਼ੀ ਦੇਣੀ। ਪਹਿਲਾਂ ਵੀ ਕਿਹੜੀ ਹੋਈ। ਉਹਦੇ ਬਾਬਤ ਨੇ ਸਾਨੂੰ ਪਤਾ ਜੀ।